ਤੇ ਮੁੱਖ ਮੰਤਰੀ ਸਾਹਿਬ ਨੂੰ ਚਾਅ ਚੜ੍ਹਦਾ ਜਦੋਂ ਚੋਣ ਆ ਜਾਂਦੀ ਹੈ ਕਿ ਲੈ ਵੀ ਰੋਡ ਸ਼ੋਅ ਕੱਢਾਂਗੇ, ਚੋਣ ਪ੍ਰਚਾਰ ਕਰਾਂਗੇ। ਕਿ ਅੱਜ ਕੈਬਨਿਟ ਦੀ ਬੈਠਕ ਦੇ ਫੈਸਲੇ ਸੁਣਾਉਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਵੀ ਸਵਾਲ ਹੋਏ, ਉਹਨਾਂ ਚੋਂ ਕੇਂਦਰ ਤੇ ਨਿਸ਼ਾਨੇ ਬਿੰਨ੍ਹਦੇ ਨਜ਼ਰ ਆਏ। ਕਹਿੰਦੇ ਵੀ ਪ੍ਰਧਾਨ ਮੰਤਰੀ ਜੀ ਤਾਂ ਵਿਸ਼ਵ ਗੁਰੂ ਕਹਾਉਂਦੇ ਨੇ, ਦੁਨੀਆ ਦੀਆਂ ਜੰਗਾਂ ਰੁਕਾਉਂਦੇ ਫਿਰਦੇ ਨੇ, ਫਿਰ ਧੂੰਆਂ ਵੀ ਰੋਕ ਲੈਂਦੇ। ਕਹਿੰਦੇ ਵੀ ਹਰਿਆਣਾ ਰਸਤੇ 'ਚ ਦਿਖਦਾ ਹੀ ਨਹੀਂ, ਪੰਜਾਬ ਵਾਲਾ ਧੂੰਆਂ ਇੰਨਾ ਕਿੰਨਾ ਕੁ ਸਿਆਣਾ ਜਿਹੜਾ ਕਨਾਟ ਪਲੇਸ 'ਚ ਜਾ ਕੇ ਰੁਕ ਜਾਂਦਾ, ਉਹ ਤੋਂ ਅੱਗੇ ਨਹੀਂ ਜਾਂਦਾ ਕਦੇ ਦਿੱਲੀ ਤੋਂ ਅੱਗੇ। ਇਹ ਤਾਂ ਮੋਦੀ ਜੀ ਲਈ ਜਮਨਾ ਵੀ ਨਵੀਂ ਬਣਾ ਰਹੇ ਨੇ, ਜਿਹ 'ਚ ਉਹਨਾਂ ਨੇ ਇਸ਼ਨਾਨ ਕਰਨਾ ਹੋਵੇ ਜੇ, ਉਹ ਜਮਨਾ ਵੀ ਨਵੀਂ ਬਣਾ ਰਹੇ ਤੇ ਉਹਨਾਂ ਲਈ ਵੋਟਾਂ ਵੀ ਨਵੀਆਂ ਬਣਾ ਰਹੇ ਨੇ। ਅੱਜ ਤੁਹਾਨੂੰ ਮੀਡੀਆ 'ਚ ਸਵਾਲ ਆ ਗਿਆ ਤੇ ਤੁਸੀਂ ਜਵਾਬ ਦੇਤਾ। ਜਨਾਬ, ਤੁਸੀਂ ਰਾਜਨੀਤਿਕ ਤੌਰ ਤੇ ਕਿਹੜੀ ਲੜਾਈ ਲੜ ਰਹੇ ਹੋ ਇਹਦੇ ਲਈ? ਮੀਡੀਆ 'ਚ ਤੰਜ ਕੱਸਤਾ, ਉਹ ਕੱਟ ਕੇ ਪੀਸ ਚੱਲੀ ਜਾਣਗੇ ਰੀਲਾਂ ਤੁਹਾਡੇ ਪੇਜਾਂ ਤੇ ਵੀ, ਤੁਹਾਡੇ ਚਹੇਤਿਆਂ ਦੇ ਪੇਜਾਂ ਤੇ ਵੀ ਤੇ ਮੀਡੀਆ ਤੇ ਵੀ, ਉਹ ਆਪਣੇ ਵਿਊਜ਼ ਦੇਖੀ ਜਾਣਗੇ ਕਿੰਨੇ ਆਏ। ਮੁੱਦਾ ਕਿੱਥੇ ਗਿਆ? ਜਿਹੜੀ ਗੱਲ ਅੱਜ ਕਹਿ ਰਹੇ ਹੋ ਮੁੱਖ ਮੰਤਰੀ ਸਾਹਿਬ ਟੋਕਨ ਮਨੀ, ਇਹ ਗੱਲ ਅਮਿਤ ਸ਼ਾਹ ਦੇ ਘਰ ਤੋਂ ਬਾਹਰ ਨਿਕਲਣ ਤੋਂ ਬਾਅਦ ਚੱਜ ਨਾਲ ਕਹਿ ਨਹੀਂ ਹੋਈ ਸੀ, ਉੱਥੇ ਜੀਭ ਥਥਲਾ ਕਿਉਂ ਗਈ ਸੀ? ਤੁਸੀਂ ਜਿਹੜੇ ਚੈੱਕ ਵੰਡ ਕੇ ਆਏ, ਮੁੱਖ ਮੰਤਰੀ ਭਗਵੰਤ ਮਾਨ ਜੀ ਖੁਦ ਚੈੱਕ ਵੰਡ ਕੇ ਆਏ ਨੇ। ਲੋਕਾਂ ਤੋਂ ਇਹ ਕਹਿ ਕੇ ਵਾਪਸ ਲੈ ਲਏ ਪ੍ਰਸ਼ਾਸਨ ਨੇ ਕਿ ਜੀ ਅਸੀਂ ਨਾ ਤੁਹਾਨੂੰ ਬੜੇ ਚੈੱਕ ਕਰਕੇ ਦਵਾਂਗੇ ਜੀ, ਇਹ 'ਚ ਵਾਧਾ ਕਰਕੇ ਦਵਾਂਗੇ, ਹੋਰ ਮਨੀ ਐਡ ਕਰਕੇ ਦਵਾਂਗੇ, ਉਹ ਚੈੱਕ ਵਾਪਸ ਲੈ ਲਏ। ਸਵਾਲ ਇਹ ਆ ਗਿਆ ਮੁੱਖ ਮੰਤਰੀ ਸਾਹਿਬ ਨੂੰ ਕਿ ਜੀ ਤੁਸੀਂ ਜਾਓਗੇ ਜੀ ਫਿਰ ਸੱਦਾ ਦੇਣ ਲਈ, ਜਿਹੜਾ ਕਹਿ ਰਹੇ ਹੋ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਪੁਰਬ ਲਈ ਪ੍ਰਧਾਨ ਮੰਤਰੀ ਕਦੋਂ ਜਾ ਰਹੇ? ਉਹ ਸਮਾਂ ਦੇ ਦੇਣ ਜੀ, ਮੈਨੂੰ ਸਮਾਂ ਨਹੀਂ ਦੇ ਰਹੇ। ਕਹਿੰਦੇ ਜੇ ਏਦਾਂ ਨਹੀਂ ਦੇ ਸਕਦੇ, ਬਿਹਾਰ 'ਚ ਨੇ ਜੀ, ਬਿਹਾਰ 'ਚ ਸਮਾਂ ਦੇ ਦੇਣ, ਕਿਉਂਕਿ ਜੀ ਪ੍ਰਧਾਨ ਮੰਤਰੀ ਸਾਡੇ ਰੈਲੀ ਪ੍ਰਧਾਨ ਮੰਤਰੀ ਨੇ ਵੀ ਉਹ ਜਿੱਥੇ ਜਾਂਦੇ ਉੱਥੇ ਫਿਰ ਚੋਣਾਂ 'ਚ ਡੇਰਾ ਲਾਉਂਦੇ। ਬਈ ਤੁਸੀਂ ਵੀ ਤਾਂ ਜਲੰਧਰ ਮੰਜਾ ਡਾਹ ਕੇ ਬਹਿ ਗਏ ਸੀ, ਤੁਸੀਂ ਵੀ ਕੋਠੀ ਕਿਰਾਏ ਤੇ ਲੈ ਲਈ ਸੀ, ਤੁਹਾਡੇ ਔਰ ਪ੍ਰਧਾਨ ਮੰਤਰੀ 'ਚ ਫਰਕ ਕੀ ਆ? ਤਰੀਕਾ ਤਾਂ ਇੱਕੋ ਹੈ ਨਾ, ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦਾ ਸ਼ੌਂਕ ਹੈ, ਵੀਡੀਓਗ੍ਰਾਫੀ ਦਾ ਸ਼ੌਂਕ, ਉਹ ਹਾਈ ਲੈਵਲ ਵਾਲਾ ਆ ਜਾਂਦਾ ਏ, ਸਟੇਟ ਲੈਵਲ ਵਾਲਾ ਆ ਜਾਂਦਾ, ਚੱਲ ਰਿਹਾ ਕੰਮ। ਕਿ ਜੀ ਤੁਹਾਨੂੰ ਭਗਵੰਤ ਮਾਨ ਨੇ ਮਿਲਣ ਨਹੀਂ ਆਉਣਾ, ਤੁਹਾਨੂੰ ਪੰਜਾਬ ਸੂਬੇ ਦੇ ਮੁੱਖ ਮੰਤਰੀ ਨੇ ਮਿਲਣ ਆਉਣਾ। ਤੇ ਜੇ ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਪ੍ਰਧਾਨ ਮੰਤਰੀ ਮਿਲਣ ਤੋਂ ਇਨਕਾਰ ਕਰ ਰਿਹਾ, ਮਤਲਬ ਇਹ ਤੁਹਾਡਾ ਨਹੀਂ, ਪੰਜਾਬ ਦੀ ਤੋਹੀਨ ਕਰ ਰਹੇ ਹੋ।